ਹੈਲੋ ਪਿਆਰੇ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਬੱਚਿਓ, ਦੇਖੋ ਤੁਹਾਡੇ ਲਈ ਮਿਹਨਤ ਕਰਕੇ ਵੀਡੀਓ ਬਣਾਈ ਜਾਂਦੀ ਹੈ, ਹੈ ਨਾ, ਸਿਰਫ ਤੁਹਾਡੇ ਲਈ। ਦੇਖੋ ਸਾਨੂੰ ਤੇ ਸਾਰਾ ਸਿਲੇਬਸ ਆਉਂਦਾ, ਪਰ ਤੁਸੀਂ ਕੀ ਕਰਦੇ, ਇੱਕ ਅਧਿਆਪਕ ਦਾ ਕਿਹਾ ਕਹਿਣਾ ਵੀ ਨਹੀਂ ਮੰਨ ਰਹੇ ਅਤੇ ਬਿਲਕੁਲ ਤੁਸੀਂ ਵੀਡੀਓ ਨਹੀਂ ਦੇਖ ਰਹੇ ਅਤੇ ਕਾਪੀਆਂ 'ਤੇ ਕੰਮ ਨਹੀਂ ਕਰ ਰਹੇ। ਬੱਚਿਓ, ਜ਼ਿੰਦਗੀ ਦੇ ਵਿੱਚ ਵਿਹਲੇ ਬੈਠਣਾ ਕੋਈ ਚੰਗੀ ਗੱਲ ਨਹੀਂ ਹੁੰਦੀ। ਅਸੀਂ ਅੱਜ ਨਹੀਂ ਪੜ੍ਹ ਰਹੇ, ਅੱਜ ਸਾਡੇ ਸਕੂਲ ਅੱਜ ਨਹੀਂ ਲੱਗ ਰਹੇ, ਕੋਈ ਸਮਾਂ ਹਮੇਸ਼ਾ ਸਦਾ ਇੱਦਾਂ ਨਹੀਂ ਰਹੇਗਾ। ਸਮਾਂ ਕੀ ਹੈ ਬੱਚਿਓ, ਇਹ ਤਾਂ ਚੱਲਦਾ ਹੀ ਰਹਿੰਦਾ। ਹੋ ਸਕਦਾ ਇਸ ਤੋਂ ਬਾਅਦ ਕੀ ਆਪਾਂ ਜਲਦੀ ਹੀ ਸਕੂਲ 'ਚ ਮਿਲੀਏ ਅਤੇ ਫਿਰ ਤੁਹਾਨੂੰ ਬੜਾ ਅਫਸੋਸ ਹੋਏਗਾ ਕਿ ਅਸੀਂ ਇੰਨਾ ਟਾਈਮ ਖਰਾਬ ਕਰਤਾ, ਅਸੀਂ ਅਧਿਆਪਕਾਂ ਦਾ ਕਹਿਣਾ ਨਹੀਂ ਮੰਨਿਆ। ਤੁਸੀਂ ਬੱਚੇ ਕੋਈ ਵੀ ਅੱਛੇ ਢੰਗ ਦੇ ਨਾਲ ਵੀਡੀਓ ਨਹੀਂ ਦੇਖ ਰਹੇ ਅਤੇ ਨਾ ਹੀ ਤੁਸੀਂ ਕੋਈ ਕੰਮ ਉਤਾਰ ਰਹੇ ਹੋ। ਮੈਂ ਬਹੁਤ ਬਹੁਤ ਅਫਸੋਸ ਦੇ ਨਾਲ ਕਹਿ ਰਹੀ ਹਾਂ। ਅੱਜ ਤੋਂ ਬਾਅਦ ਬੱਚਿਓ ਪਲੀਜ਼ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਸਾਰੀ ਵੀਡੀਓ ਸੁਣ ਕੇ ਸਹੀ ਉੱਤਰ ਕੀ ਆਪਣੀ ਕਾਪੀਆਂ ਦੇ ਵਿੱਚ ਉਤਾਰੋ, ਤਾਂ ਕਿ ਤੁਹਾਡੀ ਲਿਖਾਈ ਵੀ ਸੁਧਰੇ ਅਤੇ ਮਾਰਚ ਦੇ ਪੇਪਰਾਂ ਦੇ ਵਿੱਚ ਤੁਸੀਂ ਪੂਰੇ ਬਟਾ ਪੂਰੇ ਨੰਬਰ ਲੈ ਕੇ ਪਾਸ ਹੋਵੋ। ਹਾਂਜੀ, ਪਾਠ ਦੇਖੋ ਪੰਜਵਾਂ, ਕਿਹੜੀ ਗੱਲ ਸਹੀ ਹੈ? ਸਾਰੇ ਬੱਚਿਆਂ ਨੂੰ ਸਕੂਲ ਜ਼ਰੂਰ ਜਾਣਾ ਚਾਹੀਦਾ ਹੈ। ਸਾਰੇ ਬੱਚਿਆਂ ਨੂੰ ਸਕੂਲ ਨਹੀਂ ਜਾਣਾ ਚਾਹੀਦਾ। ਸਾਰੇ ਬੱਚਿਆਂ ਨੂੰ ਸਕੂਲ ਕਦੇ-ਕਦੇ ਜਾਣਾ ਚਾਹੀਦਾ ਹੈ। ਸਾਰੇ ਬੱਚਿਆਂ ਨੂੰ ਆਪਣੇ ਮਾਂ-ਬਾਪ ਨੂੰ ਨਾਲ ਲੈ ਕੇ ਸਕੂਲ ਜਾਣਾ ਚਾਹੀਦਾ ਹੈ। ਬੱਚਿਓ, ਤਾਂ ਜਿਹੜਾ ਪਹਿਲਾ ਉੱਤਰ ਹੈ ਬਿਲਕੁਲ ਸਹੀ ਹੈ, ਸਾਰੇ ਬੱਚਿਆਂ ਨੂੰ ਸਕੂਲ ਜ਼ਰੂਰ ਜਾਣਾ ਚਾਹੀਦਾ ਹੈ। ਬਾਕੀ ਕੀ ਕੋਈ ਵੀ ਸਹੀ ਗੱਲ ਨਹੀਂ ਹੈਗੀ। ਹੇਠ ਲਿਖੇ ਵਾਕ ਕਿਸਨੇ ਕਿਸ ਨੂੰ ਕਹੇ? ਛੱਡ ਯਾਰ ਪੜ੍ਹਾਈ ਨੂੰ, ਮੇਰਾ ਚਾਚਾ ਕਹਿੰਦਾ ਕੁਝ ਨਹੀਂ ਰੱਖਿਆ ਪੜ੍ਹਾਈ ਵਿੱਚ। ਹਾਂਜੀ ਬੱਚਿਓ, ਇਹ ਕੀ ਹੈ ਪ੍ਰਸ਼ਨ ਅੱਜ ਮੈਂ ਤੁਹਾਡੇ ਤੇ ਛੱਡਿਆ, ਠੀਕ ਹੈ। ਕਿਉਂ? ਕਿਉਂਕਿ ਜੇਕਰ ਤੁਸੀਂ ਪੜ੍ਹੋਗੇ ਤਾਂ ਤੁਸੀਂ ਮੈਨੂੰ ਕਹੋਗੇ, ਨੀਚੇ ਵੀਡੀਓ ਦੇ ਨੀਚੇ ਲਿਖੋਗੇ ਵੀ ਮੈਡਮ ਜੀ ਇਸ ਪਾਠ ਦੇ ਵਿੱਚ ਇਹ ਇਸਨੇ ਕਹੇ ਨੇ। ਮੈਂ ਦੇਖਾਂਗੀ ਤਾਂ ਕਿ ਕਿੰਨੇ ਬੱਚਿਆਂ ਨੂੰ ਸਹੀ ਉੱਤਰ ਪਤਾ ਹੈ, ਕਿੰਨੇ ਬੱਚੇ ਜਿਹੜੀਆਂ ਕਿਤਾਬਾਂ ਨੇ ਉਹ ਪੜ੍ਹਦੇ ਹਨ। ਠੀਕ ਹੈ, ਜੇਕਰ ਤੁਸੀਂ ਨਾ ਦੱਸਿਆ ਤਾਂ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੀ ਕਿ ਬੱਚਿਓ ਉਸ ਦਾ ਉੱਤਰ ਇਹ ਵਾਲਾ ਹੈ। ਅੱਗੇ ਦੇਖੋ ਲੈਸਨ ਪਹਿਲਾ English. Choose the odd one out. Odd ਤੁਹਾਨੂੰ ਦੱਸਿਆ ਸੀ ਬੱਚਿਓ, ਜਿਹੜਾ ਅਲੱਗ ਤਰ੍ਹਾਂ ਦਾ ਹੋਵੇ, ਹੈ ਨਾ। ਤਾਂ ਕੀ ਹੈ ਵੇਖੋ, ਟੁੱਥਬਰੱਸ਼ ਕੀ ਇਹਦੇ ਨਾਲ ਆਪਾਂ ਦੰਦ ਸਾਫ਼ ਕਰਦੇ ਹਾਂ। ਨੇਲ ਕਟਰ ਦੇ ਨਾਲ ਆਪਾਂ ਸਰੀਰ ਦੀ ਸਫਾਈ, ਭਾਵ ਦੰਦਾਂ ਦੀ ਕੱਟ, ਦੰਦ ਕੱਟ, ਸੌਰੀ ਬੱਚਿਓ, ਨਹੁੰ ਕੱਟਦੇ ਹਾਂ, ਗਲਤੀ ਹੋ ਜਾਂਦੀ ਹੈ। ਨੇਲ ਕਟਰ ਨਾਲ ਆਪਾਂ ਨਹੁੰ ਕੱਟਦੇ ਹਾਂ। ਸੌਕਸ ਕੀ ਨੇ? ਪਹਿਨਣ ਵਾਲੀਆਂ ਚੀਜ਼ਾਂ ਨੇ, ਹੈ ਨਾ, ਜਰਾਬਾਂ ਨੇ। ਟੰਗ ਕਲੀਨਰ ਕੀ ਹੁੰਦੇ ਬੱਚੇ? ਜਿਹਨੂੰ ਆਪਾਂ ਜੀਭ ਸਾਫ਼ ਕਰਦੇ ਹਾਂ। ਦੇਖੋ ਬੱਚੇ, ਸਾਰੀਆਂ ਸਾਫ਼ ਕਰਨ ਵਾਲੀਆਂ ਚੀਜ਼ਾਂ ਨੇ, ਪਰ ਜਿਹੜੇ ਸੌਕਸ ਨੇ ਕਿ ਪਹਿਨਣ ਵਾਲੀ ਚੀਜ਼ ਹੈ, ਜਰਾਬ, ਠੀਕ ਹੈ ਨਾ। ਇਸ ਕਰਕੇ ਸੀ ਆਪਸ਼ਨ ਕੀ ਹੈ? ਔਡ ਹੈ, ਵੱਖਰੀ ਹੈ। ਅੱਗੇ ਰੀਡ ਦਾ ਆਨਸਰ।
ਸਿਟੀ ਜ਼ੂ, ਹਾਂਜੀ, ਜਿਹੜੇ ਬੱਚਿਓ ਜਿਹੜੇ ਸ਼ਹਿਰ ਦੇ ਵਿੱਚ ਜ਼ੂ ਹੈ, ਚਿੜੀਆ ਘਰ ਹੈ, ਕਿੰਨੇ ਦਿਨ ਕਿੰਨੇ ਵਜੇ ਖੁੱਲ੍ਹਦਾ ਹੈ, ਦੇਖਣਾ। Monday to Saturday, Monday to Saturday ਉਹ ਨੌ ਵਜੇ ਤੋਂ ਲੈ ਕੇ ਕੀ ਹੈ ਬੱਚਿਓ, ਰਾਤ ਦੇ ਅੱਠ ਵਜੇ ਤੱਕ ਖੁੱਲ੍ਹਦਾ ਹੈ। ਤਾਂ ਅਸੀਂ ਇਹ ਦੱਸਣਾ ਅਤੇ ਸੰਡੇ ਨੂੰ ਕੀ ਹੈ, ਕਲੋਜ਼ ਹੈ, ਬੰਦ ਰਹਿੰਦਾ ਹੈ। ਤਾਂ ਇਹ ਦੱਸਣਾ ਅਸੀਂ ਨੇ ਤਾਂ ਕੀ ਹੈ ਵੀ ਕਿਹੜੇ ਦਿਨ ਉਹ ਬੰਦ ਰਹਿੰਦਾ। On which day zoo will remain closed? ਕਿਹੜੇ ਦਿਨ ਜਿਹੜਾ ਚਿੜੀਆ ਘਰ ਹੈ ਉਹ ਬੰਦ ਰਹੇਗਾ ਬੱਚੋ? ਸਾਨੂੰ ਲਿਖਿਆ ਪਿਆ ਸੰਡੇ ਕਲੋਜ਼ਡ, ਸੰਡੇ ਕੀ ਉਹ ਬੰਦ ਰਹਿੰਦਾ ਹੈ। ਅੱਗੇ, Write name of wild and pet animals. Wild ਕਿਹੜੇ ਹੁੰਦੇ ਨੇ ਬੱਚੇ? ਜਿਹੜੇ ਜੰਗਲੀ ਜਾਨਵਰ ਹੁੰਦੇ ਨੇ, ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਨੇ, ਖੁੰਖਾਰ, ਜਿਹੜੇ ਕਿ ਸਾਨੂੰ ਉਹ ਮਾਸ ਖਾਣੇ ਹੁੰਦੇ ਨੇ, ਵੱਢ ਸਕਦੇ ਨੇ। ਪੈਟ ਕਿਹੜੇ ਨੇ? ਅਸੀਂ ਘਰ ਵਿੱਚ ਪਾਲਦੇ ਹਾਂ। ਤਾਂ ਤੁਸੀਂ ਬੱਚੋ ਪਲੀਜ਼, ਮੈਨੂੰ ਲੱਗਦਾ ਵੀ ਤੁਸੀਂ ਲਿਖ ਲਓਗੇ, ਹੈ ਨਾ। ਵਾਈਲਡ ਕਿਹੜਾ? ਜਿਵੇਂ ਫੌਕਸ ਹੈ, ਹੈ ਨਾ, ਲਾਇਨ ਹੈ, F O X fox, L I O N lion, T I G R tiger, ਹੈ ਨਾ, Z E V R A zebra। ਇਸ ਤੋਂ ਬਿਨਾਂ ਬੱਚੇ M O N K E Y monkey, ਠੀਕ ਹੈ। ਇਹ ਸਾਰੇ ਕੀ ਨੇ? ਵਾਈਲਡ ਐਨੀਮਲ ਨੇ। ਇਸ ਤੋਂ ਬਿਨਾਂ ਹੋਰ ਬਹੁਤ ਨੇ ਬੱਚੇ, ਤੁਸੀਂ ਲਿਖ ਸਕਦੇ ਹੋ, ਤੁਹਾਨੂੰ ਪਤਾ ਮੈਂ ਕਰਵਾਈ ਹੋਈ ਤੁਹਾਨੂੰ ਵੀਡੀਓ ਵਿੱਚ। ਪੈਟ ਐਨੀਮਲਸ ਕਿਹੜੇ ਹੁੰਦੇ ਨੇ? ਜਿਹੜੇ ਅਸੀਂ ਘਰ ਪਾਲਦੇ ਹਾਂ, ਜਿਵੇਂ C O W cow, B U double L bull, C A T cat, D O G dog, G O A T goat, S H double E P sheep, H O R S E horse। ਇਹ ਕੀ ਨੇ ਸਾਰੇ ਬੱਚੇ ਇੱਦਾਂ ਦੇ? ਬੁਫੈਲੋ, ਇਹ ਸਾਰੇ ਕੀ ਨੇ? ਪੈਟ ਐਨੀਮਲਸ ਨੇ, ਜਿਨ੍ਹਾਂ ਨੂੰ ਕਿ ਅਸੀਂ ਘਰ ਰੱਖ ਸਕਦੇ ਹਾਂ। ਅੱਗੇ ਦੇਖੋ, ਗਣਿਤ ਤੁਹਾਡਾ ਅਧਿਆਇ ਦੋ। ਦੁਕਾਨਦਾਰ ਨੇ ਛੇ ਸੌ ਸੱਤਰ ਕੇਲੇ ਦੀ ਖਰੀਦ ਕੀਤੀ, ਉਹਨਾਂ ਵਿੱਚੋਂ ਸੈਂਤੀ ਖਰਾਬ ਹੋ ਗਏ, ਜਿਨ੍ਹਾਂ ਨੂੰ ਸੁੱਟ ਦਿੱਤਾ ਅਤੇ ਸਹੀ ਕੇਲਿਆਂ ਵਿੱਚੋਂ ਚਾਰ ਸੌ ਤੇਈ ਵੇਚ ਦਿੱਤੇ। ਉਸ ਕੋਲ ਕਿੰਨੇ ਕੇਲੇ ਬਚੇ, ਇਹ ਪਤਾ ਕਰਨ ਲਈ ਸਹੀ ਕਿਰਿਆ ਦੱਸੋ। ਹਾਂਜੀ ਬੱਚੋ, ਤੁਸੀਂ ਦੇਖੋ, ਕੁੱਲ ਛੇ ਸੌ ਸੱਤਰ ਕੇਲੇ ਸੀ, ਜਿਹੜੇ ਸੈਂਤੀ ਖਰਾਬ ਹੋ ਗਏ ਉਹ ਵੀ ਘਟਾ ਤੇ ਅਸੀਂ ਨੇ ਸੁੱਟ ਤੇ, ਜਿਹੜੇ ਅਸੀਂ ਵੇਚਤੇ ਉਹ ਵੀ ਘਟਾ ਤੇ ਛੇ ਸੌ ਸੱਤਰ ਦੇ ਵਿੱਚੋਂ। ਤਾਂ ਅਸੀਂ ਕਿਹੜਾ ਮੈਥਡ ਵਰਤਾਂਗੇ? ਅਸੀਂ ਕੀ ਕਰਾਂਗੇ ਬੱਚੋ? ਐੜਾ ਛੇ ਸੌ ਸੱਤਰ 'ਚੋਂ ਪਹਿਲਾਂ ਅਸੀਂ ਸੈਂਤੀ ਘਟਾ ਦਾਂਗੇ, ਜਿਹੜੇ ਬਾਕੀ ਬਚ ਗਏ ਆਪਾਂ ਕਹਿ ਸਕਦੇ ਉਹ ਵੀ ਚੋਂ ਘਟਣਗੇ ਚਾਰ ਸੌ ਤੇਈ। ਤਾਂ ਦੋਨੇ ਕੀ ਹੈ ਵੀ ਦੋਨੇ ਚੀਜ਼ਾਂ ਨੂੰ ਕੀ ਹੈ, ਸੰਖਿਆਵਾਂ ਨੂੰ ਅਸੀਂ ਛੇ ਸੌ ਸੱਤਰ ਦੇ ਵਿੱਚੋਂ ਘਟਾਵਾਂਗੇ। ਤਾਂ ਐੜਾ ਆਪਸ਼ਨ ਬਿਲਕੁਲ ਸਹੀ ਉੱਤਰ ਹੈ। ਅੱਗੇ ਦੇਖੋ ਪ੍ਰਸ਼ਨ ਦੂਸਰਾ, ਖਾਲੀ ਖਾਨੇ ਵਿੱਚ ਊੜਾ ਅਤੇ ਐੜਾ ਦਾ ਮੁੱਲ ਪਤਾ ਕਰੋ। ਹਾਂਜੀ, ਇਹ ਊੜਾ ਤੇ ਐੜਾ ਬੱਚਿਓ, ਮੈਂ ਗਲਤ ਕਹਿ ਰਹੀ ਨਾ, ਊੜਾ ਇਹ ਐੜਾ, ਇਹਨਾਂ ਦੇ ਮੁੱਲ ਦੱਸਣੇ ਨੇ। ਕਿਵੇਂ ਦੱਸਣੇ ਨੇ? ਦੇਖੋ ਦੇਖੋ ਬੱਚਿਓ, ਪੰਦਰਾਂ ਤੇ ਸੋਲਾਂ ਨੂੰ ਜੋੜ ਦਿਓ। ਜਦੋਂ ਅਸੀਂ ਪੰਦਰਾਂ ਤੇ ਸੋਲਾਂ ਨੂੰ ਜੋੜਾਂਗੇ ਕਿੰਨਾ ਆ ਜਾਏਗਾ? ਇਕੱਤੀ ਆ ਜਾਏਗਾ, ਕਿਉਂਕਿ ਛੇ ਤੇ ਪੰਜ ਗਿਆਰਾਂ, ਇੱਕ ਤੇ ਇੱਕ ਦੋ ਤੇ ਇੱਕ ਹਾਸਲ ਆਇਆ ਇਕੱਤੀ। ਇਸ ਤਰ੍ਹਾਂ ਅਸੀਂ ਸੋਲਾਂ ਤੇ ਸਤਾਰਾਂ ਨੂੰ ਜੋੜਾਂਗੇ ਤਾਂ ਤੇਤੀ ਆ ਜਾਏਗਾ। ਤਾਂ ਬੱਚੋ, ਜਦੋਂ ਅਸੀਂ ਸਤਾਰਾਂ ਤੇ ਅਠਾਰਾਂ ਨੂੰ ਜੋੜਾਂਗੇ ਤਾਂ ਇੱਥੇ ਤੀਹ, ਪੰਜ, ਪੈਂਤੀ ਆ ਜਾਏਗਾ, ਪੈਂਤੀ।
ਹੈ ਨਾ? ਅੱਗੇ ਦੇਖੋ, ਹੁਣ ਇਕੱਤੀ ਤੇ ਤੇਤੀ ਨੂੰ ਜੋੜ ਕੇ ਕਿੰਨਾ ਆ ਗਿਆ ਬੱਚੋ? ਚੌਂਹਠ ਆ ਗਿਆ, ਚੌਂਹਠ ਆ ਗਿਆ। ਇਸ ਤਰ੍ਹਾਂ ਹੀ ਆਪਾਂ ਹੁਣ ਤੇਤੀ ਤੇ ਪੈਂਤੀ ਨੂੰ ਜੋੜਾਂਗੇ, ਕਿਉਂਕਿ ਅਸੀਂ ਪੈਂਤੀ ਕੱਢ ਲਿਆ ਪਹਿਲਾਂ ਉੱਤਰ। ਪੈਂਤੀ ਤੇ ਤੇਤੀ ਨੂੰ ਜੋੜ ਕੇ ਕਿੰਨਾ ਆ ਗਿਆ ਬੱਚੋ? ਅਠਾਹਠ ਆ ਜਾਏਗਾ। ਕਿੰਨਾ ਆ ਜਾਏਗਾ? ਅਠਾਹਠ। ਜਦੋਂ ਅਸੀਂ ਚੌਂਹਠ ਤੇ ਅਠਾਹਠ ਨੂੰ ਜੋੜਾਂਗੇ, ਇੱਕ ਸੌ ਬੱਤੀ ਆ ਜਾਏਗਾ। ਤਾਂ ਅਸੀਂ ਇੱਥੇ ਸਾਡਾ ਪੈਂਤੀ ਤੇ ਅਠਾਹਠ ਕਿਹੜੇ ਵਿੱਚ ਉਤਰਿਆ ਬੱਚੋ? ਐੜਾ ਉੱਤਰ ਬਿਲਕੁਲ ਸਹੀ ਹੈ, ਪੈਂਤੀ ਤੇ ਅਠਾਹਠ। ਇਹ ਤੁਸੀਂ ਖੁਦ ਕਾਪੀ ਤੇ ਜੋੜ ਜੋੜ ਕੇ ਵੇਖਣਾ। ਪਹਿਲਾਂ ਇਹਨਾਂ ਦੋਨਾਂ ਨੂੰ ਜੋੜ ਕੇ ਇਹ ਆ ਜਾਏਗਾ, ਇਹਨਾਂ ਦੋਨਾਂ ਨੂੰ ਜੋੜ ਕੇ ਇਹ ਆ ਜਾਏਗਾ, ਇਹਨਾਂ ਦੋਨਾਂ ਨੂੰ ਸਤਾਰਾਂ ਤੇ ਅਠਾਰਾਂ ਨੂੰ ਜੋੜ ਕੇ ਇਹ ਆ ਜਾਏਗਾ। ਇਸ ਤਰ੍ਹਾਂ ਇਕੱਤੀ ਤੇ ਤੇਤੀ ਨੂੰ ਜੋੜ ਕੇ ਚੌਂਹਠ ਆ ਜਾਏਗਾ, ਤੇਤੀ ਤੇ ਪੈਂਤੀ ਨੂੰ ਜੋੜ ਕੇ ਅਠਾਹਠ ਆ ਜਾਏਗਾ, ਫਿਰ ਚੌਂਹਠ ਤੇ ਅਠਾਹਠ ਨੂੰ ਜੋੜ ਕੇ ਇੱਕ ਸੌ ਬੱਤੀ ਆ ਜਾਏਗਾ। ਠੀਕ ਹੈ ਬੱਚਿਓ, ਚਲੋ ਅੱਗੇ ਚੱਲਦੇ ਹਾਂ ਆਪਾਂ। ਈ ਵੀ ਐਸ ਵਾਤਾਵਰਨ ਚੈਪਟਰ ਚੌਥਾ। ਤਸਵੀਰ ਦੇਖ ਕੇ ਦੱਸੋ ਕਿ ਇਹ ਕਿਸ ਖੇਡ ਨੂੰ ਦਰਸਾਉਂਦੀ ਹੈ। ਬੱਚੇ, ਇਹ ਕ੍ਰਿਕਟ ਨੂੰ ਦਰਸਾ ਰਹੀ ਹੈ, ਹੈ ਨਾ? ਦੇਖੋ, ਮੁੰਡਾ ਕੀ ਹੈ, ਬੈਟ ਦੇ ਨਾਲ ਕੀ ਹੈ ਵੀ ਬਾਲ ਨੂੰ ਮਾਰ ਰਿਹਾ, ਠੀਕ ਹੈ ਨਾ? ਕ੍ਰਿਕਟ, ਕ੍ਰਿਕਟ ਆ ਗਿਆ ਦੂਸਰਾ ਉੱਤਰ। ਕਿਸ ਖੇਡ ਵਿੱਚ ਇਕੱਲਾ ਖਿਡਾਰੀ ਭਾਗ ਲੈਂਦਾ ਹੈ? ਬੱਚਿਓ, ਹਾਕੀ ਦੇ ਵਿੱਚ ਕਿੰਨੇ ਖਿਡਾਰੀ ਹੁੰਦੇ, ਕ੍ਰਿਕਟ ਦੇ ਵਿੱਚ ਕਿੰਨੇ ਜਣੇ ਹੁੰਦੇ ਆ, ਹਨਾ? ਬੈਡਮਿੰਟਨ ਦੇ ਵਿੱਚ ਵੀ ਦੋ ਦੋ ਜਾਣੇ ਹੁੰਦੇ ਨੇ ਦੋਨੇ ਪਾਸੇ, ਪਰ ਕੁਸ਼ਤੀ ਦੇ ਵਿੱਚ ਕੀ ਹੈ, ਇਕੱਲਾ ਇਕੱਲਾ ਬੰਦਾ ਖਿਡਾਰੀ, ਟੀਮ ਹੁੰਦੇ ਆ ਦੋਨੇ ਜਦੋਂ ਘੁਲਦੇ ਆ ਨਾ ਕੁਸ਼ਤੀ ਦੇ ਵਿੱਚ ਇਕੱਲਾ ਇਕੱਲਾ ਬੰਦਾ ਭਾਗ ਲੈਂਦਾ। ਇਸ ਕਰਕੇ ਚੌਥਾ ਉੱਤਰ ਬਿਲਕੁਲ ਸਹੀ ਹੈ। ਅੱਗੇ ਦੇਖੋ ਜੀ, ਪੈਰਾ ਓਲੰਪਿਕ ਖੇਡਾਂ ਤੋਂ ਕੀ ਭਾਵ ਹੈ? ਬੱਚੋ, ਪੈਰਾ ਓਲੰਪਿਕ ਖੇਡਾਂ ਉਹ ਹੁੰਦੀਆਂ ਨੇ ਜਿਹੜੀਆਂ ਵਿਚਾਰੇ ਕਿਸੇ ਪੱਖੋਂ ਅੰਗ ਪੈਰ ਤੋਂ, ਜਿਵੇਂ ਲੱਤਾਂ ਕਿਸੇ ਦੇ ਕੰਮ ਨਹੀਂ ਕਰਦੀਆਂ, ਕਿਸੇ ਦੀ ਬਾਂਹ, ਭਾਵ ਆਪਾਂ ਇਹ ਕਹਿ ਸਕਦੇ ਜਿਹੜੇ ਅਪਾਹਜ ਹੁੰਦੇ ਨੇ, ਉਹਨਾਂ ਦੇ ਲਈ ਪੈਰਾ ਓਲੰਪਿਕ ਖੇਡਾਂ ਹੁੰਦੀਆਂ ਹਨ। ਅੱਗੇ ਪਾਠ ਹਿੰਦੀ ਦੂਸਰਾ, ਬਾਲਕ ਸ਼ਬਦ का क्या अर्थ है बच्चों? बालक का बूढ़ा तो हो नहीं सकता, बुजुर्ग होता है, बच्चे भी नहीं हो सकते क्योंकि एक बालक है, ਇਕੱਲਾ ਬੱਚਾ ਹੋ ਸਕਦਾ। चौथा भाग बिल्कुल सही है। पवित्र से तुक मिलाते हुए सही शब्द चुनिए। ਪਵਿੱਤਰ ਤ੍ਰਿਸ਼ੂਲ ਵਿੱਚ ਬਿਲਕੁਲ ਨਹੀਂ, ਪਹਾੜ ਬਿਲਕੁਲ ਨਹੀਂ, ਮੰਤਰੀ ਬਿਲਕੁਲ ਨਹੀਂ। ਦੇਖੋ, ਪਵਿੱਤਰ ਚਰਿੱਤਰ ਇੱਕੋ ਤਰ੍ਹਾਂ ਦੀ ਆਵਾਜ਼ ਆ ਰਹੀ ਹੈ ਨਾ, ਇਸ ਲਈ ਚੌਥਾ ਭਾਗ ਬਿਲਕੁਲ ਸਹੀ ਹੈ। ਮੈਨੂੰ ਉਮੀਦ ਹੈ ਕਿ ਅੱਜ ਮੇਰੇ ਬੱਚੇ ਸਾਰੇ ਕਹਿਣਾ ਮੰਨ ਕੇ ਆਪਣੀਆਂ ਕਾਪੀਆਂ ਤੇ ਸਾਰਾ ਕੰਮ ਕਰਨਗੇ ਤੇ ਯਾਦ ਕਰਨਗੇ। ਚਲੋ ਬੱਚੋ, ਮਿਲਦੇ ਹਾਂ ਫਿਰ ਕੱਲ੍ਹ। Okay, bye, have a nice day.